ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਦੀ ਅਗਵਾਈ ਵਿੱਚ ਯੂਨੀਅਨ ਦਫ਼ਤਰ ਵਿਖੇ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਮੌਕੇ ਨਿਕਲਣ ਵਾਲੀ ਸ਼ੋਭਾ ਯਾਤਰਾ ਬਾਰੇ ਵਿਚਾਰ ਵਟਾਂਦਰੇ ਕੀਤੇ ਗਏ ਅਤੇ ਇਸ ਮੌਕੇ ਯੂਨੀਅਨ ਦਾ ਸੈਕਟਰੀ ਲੱਕੀ ਭੱਟੀ ਨੂੰ ਨਿਯੁਕਤ ਕੀਤਾ ਗਿਆ। ਇਸ ਮੌਕੇ ਲੱਕੀ ਭੱਟੀ ਨੇ ਆਖਿਆ, ਜੋ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ, ਉਹ ਉਸ ਨੂੰ ਤਨਦੇਹੀ ਨਾਲ ਨਿਭਾਉਣਗੇ। ਇਸ ਮੌਕੇ ਸੁਰਿੰਦਰ ਟੋਨਾ, ਕੇਵਲ ਕੁਮਾਰ, ਚੇਅਰਮੈਨ ਮਨਦੀਪ ਭੱਟੀ, ਵਰਿੰਦਰ ਕੁਮਾਰ, ਵਿਜੇ ਕੁਮਾਰ ਸਮੇਤ ਯੂਨੀਅਨ ਦੇ ਆਗੂ ਹਾਜ਼ਰ ਸਨ।
ਅੱਜ ਅਸੀਂ ਮੀਟਿੰਗ ਸੱਦੀ ਹੈ ਜੀ ਆਪਣੀ ਯੂਨੀਅਨ ਦੇ ਨੁਮਾਇੰਦਿਆਂ ਦੀ, ਜਿਹਦੇ ਵਿੱਚ ਇੱਕ ਤਾਂ ਸ਼ੋਭਾ ਯਾਤਰਾ ਦੇ ਬਾਰੇ ਗੱਲਬਾਤ ਕਰਨੀ ਸੀ, ਇੱਕ ਅਸੀਂ ਜ਼ਿੰਮੇਵਾਰੀ ਦਿੱਤੀ ਭੱਟੀ ਸਾਹਿਬ ਨੂੰ, ਇਹਨਾਂ ਨੂੰ ਲੱਕੀ ਭੱਟੀ, ਇਹਨਾਂ ਦੀ ਜ਼ਿੰਮੇਵਾਰੀ ਦਿੱਤੀ ਹੈ। ਜਨਰਲ ਸੈਕਟਰੀ ਅਸੀਂ ਇਹਨਾਂ ਨੂੰ ਪਾਇਆ, ਸਾਰਿਆਂ ਨੂੰ ਮਤਾ ਪਾਸ ਕਰਕੇ ਅਸੀਂ ਜਨਰਲ ਸੈਕਟਰੀ ਦਾ ਅਹੁਦਾ ਦਿੱਤਾ।
ਪੰਜਾਬ ਮਜ਼ਦੂਰ ਫੈਡਰੇਸ਼ਨ ਪ੍ਰਧਾਨ ਵਿਨੋਦ ਬਿੱਟਾ ਜੀ ਵੱਲੋਂ, ਸੁਰਿੰਦਰ ਟੋਨਾ ਜੀ ਵੱਲੋਂ ਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਜਨਰਲ ਸੈਕਟਰੀ ਨਿਯੁਕਤ ਕੀਤਾ ਗਿਆ ਹੈ। ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਮੈਂ ਪੂਰੀ ਆਪਣੀ ਇਮਾਨਦਾਰੀ ਤੇ ਤਨਦੇਹੀ ਨਾਲ ਨਿਭਾਵਾਂਗਾ।
ਬ੍ਰਿਗੇਡੀਅਰ ਕੇ ਐਸ।